ਅ, ਬਹੁਤ ਘਿਨਾਉਣਾ ਜਿਹੜਾ ਇਹ ਕਾਰਨਾਮਾ ਆ I S I ਦਾ, ਪਾਕਿਸਤਾਨ ਦਾ ਜਾਂ ਦੇਸ਼ ਵਿਰੋਧੀ ਜਿਹੜੀਆਂ ਅ, ਸਮਾਜ ਵਿਰੋਧੀ ਅਨਸਰ ਨੇ ਉਹਨਾਂ ਦਾ, ਕਿ ਬੜੀ ਕਾਇਰਤਾ ਭਰਪੂਰ ਕਾਰਨਾਮਾ ਜਿਹਦੇ ਵਿੱਚ ਅਠਾਈ ਸਿਵਲੀਅਨ ਜਿਹੜੇ ਆ ਉਹ ਅੱਤਵਾਦ ਦੇ ਗੋਲੀਬਾਰੀ ਦਾ ਸ਼ਿਕਾਰ ਹੋਏ ਨੇ ਔਰ ਸਤਾਰਾਂ ਅ, ਲੋਕ ਨੇ ਜਿਹੜੇ ਹਸਪਤਾਲਾਂ ਦੇ ਵਿੱਚ ਨੇ। ਔਰ ਇਹ ਇੱਕ ਐਸਾ ਦੁੱਖ ਆ ਜਿਹੜਾ ਸਾਰੇ ਦੇਸ਼ ਨੂੰ ਨਹੀਂ, ਸਾਰੇ ਵਿਦੇਸ਼ਾਂ ਦੇ ਵਿੱਚ ਬੈਠੇ ਵੀ ਹਰ ਇੱਕ ਭਾਰਤੀ ਵਾਸਤੇ ਇੱਕ ਕਿਸਮ ਦਾ ਜ਼ਖਮ ਆ, ਨਸੂਰ ਆ ਇਹ ਜਿਹੜਾ ਬਣ ਗਿਆ ਕਿ ਇੱਕ ਹੱਸਦੇ ਵਸਦੇ ਖੇਡਦੇ ਪਰਿਵਾਰ ਜਿਹੜੇ, ਜਿਵੇਂ ਉਹ ਕਰਨਲ ਸਾਹਿਬ ਜਿਹੜੇ ਲੈਫਟੀਨੈਂਟ ਸਾਹਿਬ ਸੀਗੇ ਨਰਵਾਲ ਜੀ, ਅਜੇ ਇੱਕ ਹਫ਼ਤਾ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ। ਇੱਦਾਂ ਦੇ ਹੋਰ ਬਹੁਤ ਸਾਰੇ ਇਕੱਲੇ ਇਕੱਲੇ ਲੋਕਾਂ ਦੇ ਘਰਾਂ ਦੇ ਜਿਹੜੇ ਆ ਘਰਾਂ ਦੇ ਚਿਰਾਗ ਬੁਝ ਗਏ ਆ, ਪਰਿਵਾਰਾਂ ਦੇ ਪਰਿਵਾਰ ਜਿਹੜੇ ਉੱਥੇ ਅ, ਜਿਨ੍ਹਾਂ ਦੀ ਮੌਤ ਹੋਈ ਆ। ਅ, ਇਹ ਇੱਕ ਨਿੰਦਣਯੋਗ, ਅਤੀ ਨਿੰਦਣਯੋਗ, ਤੇ ਇਹਨਾਂ ਲੋਕਾਂ ਦਾ ਧਰਤੀ ਦੇ ਉੱਤੇ ਮਤਲਬ ਕਿਸੇ ਕਿਸਮ ਦੀ ਥਾਂ ਨਹੀਂ ਹੋਣੀ ਚਾਹੀਦੀ ਇਹੋ ਜਿਹੇ ਲੋਕਾਂ ਦੀ। ਔਰ ਉਹਨਾਂ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਔਰ ਆਪਣੇ ਇੱਕ ਕਿਸਮ ਦਾ ਅ, ਕਿਉਂਕਿ ਅਸੀਂ ਆਮ ਲੋਕ ਇਸ ਜਿਹੜਾ ਇੰਟਰ ਕੰਟਰੀ ਚੀਜ਼ਾਂ ਹੁੰਦੀਆਂ ਜਾਂ ਬਾਰਡਰ ਦੀਆਂ ਚੀਜ਼ਾਂ ਜਾਂ ਅੱਤਵਾਦ ਵਰਗੇ ਮੁੱਦੇ ਤੇ ਆਮ ਲੋਕ ਕਰ ਕੁਛ ਨਹੀਂ ਸਕਦੇ। ਅਸੀਂ ਸਿਰਫ ਅਸੀਂ ਆਪਣੇ ਮਨ ਦਾ ਅ, ਭਾਵ ਪ੍ਰਗਟ ਕਰਨ ਵਾਸਤੇ ਅ, ਪਰਸੋਂ ਨਕੋਦਰ ਦੇ ਵਿੱਚ ਅ, ਜਿਹੜੀ ਹੈਗੀ ਆ ਕੈਂਡਲ ਮਾਰਚ ਕੱਢਿਆ ਸੀ ਆਪਣੀ ਸ਼ਰਧਾਂਜਲੀ ਅਰਪਿਤ ਕਰਨ ਵਾਸਤੇ। ਅੱਜ ਨੂਰਮਹਿਲ ਦੇ ਵਾਸਤੇ ਸਮੂਹ ਆੜ੍ਹਤੀ ਜਥੇਬੰਦੀਆਂ, ਨੂਰਮਹਿਲ ਸ਼ਹਿਰ ਦੇ ਸਾਰੇ ਅ, ਜਿਹੜੇ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਬਾਸ਼ਿੰਦੇ, ਆਮ ਆਦਮੀ ਪਾਰਟੀ ਦੇ ਵੀ ਸਾਰੇ ਵਲੰਟੀਅਰ, ਪਿੰਡਾਂ ਦੇ ਵਿੱਚੋਂ ਵੀ ਫੇਰ ਸਾਰੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਅੱਜ ਵੀ ਪਹੁੰਚੇ। ਔਰ ਇਹ ਜਿਹੜੀਆਂ ਅ, ਸਾਨੂੰ ਸਾਹਮਣਾ ਕਰਨਾ ਪੈ ਰਿਹਾ ਜੇ ਇਸ ਹਾਲਾਤ ਦਾ, ਮੈਂ ਸਮਝਦੀ ਹਾਂ ਕਿ ਦੇਸ਼ ਦੇ ਜਿਹੜੀ ਹਾਕਮ ਨੇ ਉਹਨਾਂ ਦੀ ਇਹ ਫੇਲਰ ਆ, ਦੇਸ਼ ਦੇ ਹਾਕਮਾਂ ਦੀ ਆਪਣੇ ਸਿਵਲੀਅਨਸ ਦੇ ਪ੍ਰਤੀ ਲਾਪਰਵਾਹੀ ਆ, ਕਿਉਂਕਿ ਜਿਹੜਾ ਉਹ ਖਿੱਤਾ ਆ ਉਹ ਸੈਲਾਨੀ ਖਿੱਤਾ ਆ ਔਰ ਸੈਲਾਨੀ ਖਿੱਤੇ ਦੇ ਵਿੱਚ ਥਾਂ ਥਾਂ ਦੇ ਉੱਤੇ ਅ, ਜਿਹੜੀਆਂ ਸਿਕਿਉਰਿਟੀ ਏਜੰਸੀਆਂ ਹੋਣੀਆਂ ਚਾਹੀਦੀਆਂ ਹੁੰਦੀਆਂ ਆ। ਔਰ ਉੱਥੇ ਦੀਆਂ ਖਬਰਾਂ ਇਹ ਨੇ ਕਿ ਜਿੱਥੇ ਮੌਕੇ ਤੇ ਦੋ ਹਜ਼ਾਰ ਸੈਲਾਨੀ ਮੌਜੂਦ ਹੋਣ ਔਰ ਉਹਨਾਂ ਦੋ ਹਜ਼ਾਰ ਸੈਲਾਨੀਆਂ ਦੀ ਪ੍ਰੋਟੈਕਸ਼ਨ ਵਾਸਤੇ ਇੱਕ ਵੀ ਪੁਲਿਸਮੈਨ ਨਹੀਂ ਸੀ ਔਰ ਇੱਕ ਵੀ ਉੱਥੇ ਅ, ਜਿਹੜਾ ਆਰਮੀ ਕੋਈ ਆਰਮੀ ਮੈਨ ਹੈ ਨਹੀਂ ਸੀ, ਜਿਹਦਾ ਕਰਕੇ ਉਹਨਾਂ ਨੇ ਆਪਣੀ ਪੂਰੀ ਰੂਹ ਦੇ ਨਾਲ ਜਾਣਬੁੱਝ ਕੇ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਇਸ ਦੇਸ਼ ਦਾ ਹਾਕਮ ਜਿਹੜਾ ਆ ਉਹ ਜਾਤ ਪਾਤ ਤੇ ਖੇਡਦਾ, ਉਹ ਹਿੰਦੂ ਮੁਸਲਮਾਨ ਤੇ ਖੇਡਦਾ, ਔਰ ਉਹਨਾਂ ਨੇ ਉਸ ਪੱਤੇ ਨੂੰ ਉੱਥੇ ਖੇਡਿਆ। ਉਸ ਪੱਤੇ ਨੂੰ ਉੱਥੇ ਖੇਡ ਕੇ ਹਿੰਦੂ ਮੁਸਲਮਾਨ ਦੀ ਗੱਲਬਾਤ ਕਰਕੇ ਉਹਨਾਂ ਨੇ ਅ, ਗੋਲੀਆਂ ਜਿਹੜੀਆਂ ਮਾਰੀਆਂ ਨੇ। ਇਹ ਬਹੁਤ ਘਿਨਾਉਣਾ ਕੰਮ ਆ ਔਰ ਬੇਸ਼ਰਮੀ ਦੀ ਹੱਦ ਦੇਖੋ ਤੁਸੀਂ ਕਿ ਹਮਲੇ ਤੋਂ ਤਿੰਨ ਦਿਨ ਬਾਅਦ ਮੋਦੀ ਸਾਹਿਬ ਆਪਣੀ ਇਲੈਕਸ਼ਨ ਕੈਂਪੇਨ ਵਾਸਤੇ ਬਿਹਾਰ ਦੇ ਵਿੱਚ ਰੈਲੀਆਂ ਕਰਦੇ ਫਿਰਦੇ ਨੇ। ਕਹਿਣ ਦਾ ਮਤਲਬ ਦਿਲ ਹੈ ਨਹੀਂ ਇਹਨਾਂ ਦੇ ਵਿੱਚ ਔਰ ਇਹਨਾਂ ਨੂੰ ਆਪਣੇ ਲੋਕਾਂ ਦੇ ਨਾਲ, ਆਪਣੇ ਦੇਸ਼ ਦੇ ਨਾਲ ਮੁਹੱਬਤ ਨਹੀਂ, ਆਪਣੇ ਲੋਕਾਂ ਦੇ ਨਾਲ ਮੁਹੱਬਤ ਨਹੀਂ, ਸਿਰਫ ਤੇ ਸਿਰਫ ਆਪਣੀ ਸੱਤਾ ਨਾਲ ਮੁਹੱਬਤ ਆ ਕਿ ਚੋਣ ਰੈਲੀ ਇੰਨੀ ਜਲਦੀ, ਅਜੇ ਉਹਨਾਂ ਦੇ ਸੱਥਰ ਘਰਾਂ ਦੇ ਵਿੱਚ ਨੇ, ਅਜੇ ਲਾਸ਼ਾਂ ਉਹਨਾਂ ਦੀਆਂ ਜਿਹੜੀਆਂ ਉਹ ਪਹੁੰਚ ਰਹੀਆਂ, ਅਜੇ ਸੰਸਕਾਰ ਤੱਕ ਨਹੀਂ ਹੋਏ ਔਰ ਦੇਸ਼ ਦੇ ਹਾਕਮ ਨੂੰ ਜਿਹੜੀਆਂ ਉਹ ਪੋਲੀਟੀਕਲ ਰੈਲੀਆਂ ਦੇ ਵਿੱਚ ਜਾਣਾ ਸ਼ੋਭਦਾ ਆ ਕਿ ਉਹਦੇ ਵਿੱਚ ਉਹਦੇ ਅੰਦਰ ਕੋਈ ਭਾਵਨਾ ਹੈ ਕਿ ਨਹੀਂ ਹੈ। ਔਰ ਇਹ ਇਹ ਜਿਹੜੀ ਹੈ ਨਾ ਭਾਵਨਾਹੀਣ ਲੋਕ ਨੇ, ਇਹ ਜਿਹੜੇ ਲੋਕਾਂ ਦਾ ਦੁੱਖ ਦਰਦ ਨਹੀਂ ਸਮਝ ਸਕਦੇ, ਦੁੱਖ ਨਹੀਂ ਸਮਝ ਸਕਦੇ। ਇਸ ਕਰਕੇ ਇਹਨਾਂ ਤੋਂ ਕੋਈ ਬਹੁਤੀ ਆਸ ਉਮੀਦ ਹੈ ਨਹੀਂ। ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਵਿਛੜੀਆਂ ਰੂਹਾਂ ਨੂੰ ਜਿਹੜੇ ਆਪਣੇ ਚਰਨਾਂ ਦੇ ਵਿੱਚ ਥਾਂ ਦੇਣ ਔਰ ਸਾਡੇ ਲੋਕਾਂ ਨੂੰ ਸਭ ਨੂੰ ਇੱਦਾਂ ਹੀ ਭਾਈਚਾਰਕ ਸਾਂਝ ਜਿਹੜੀ ਬਣਾ ਕੇ ਰੱਖਣ ਤਾਂ ਕਿ ਅਸੀਂ ਇੱਕ ਦੂਸਰੇ ਦੇ ਕੰਮ ਆਉਂਦੇ ਰਹੀਏ ਤੇ ਆਪਣੀ ਪ੍ਰੋਟੈਕਸ਼ਨ ਇੱਕ ਕਿਸਮ ਦਾ ਆਪ ਕਰਨ ਵਾਲੀ ਹੈ। ਜਿੱਥੇ ਸਾਰਾ ਸਿਸਟਮ, ਸਾਰਾ ਤੰਤਰ ਫੇਲ ਹੋਇਆ, ਉੱਥੇ ਸਿਰਫ ਅਸੀਂ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਅੱਗੇ ਦੁਆ ਕਰਦੇ ਜੀ।
ਮੈਮ, ਜਿੱਥੇ ਅ, ਅ, ਇੱਕ ਪਾਸੇ ਟੈਰਰਿਸਟ ਅਟੈਕ ਸੀਗਾ, ਦੂਜੇ ਪਾਸੇ ਹਿੰਦੂ ਤੇ ਮੁਸਲਮਾਨ ਦੀ ਗੱਲ ਹੋ ਰਹੀ ਸੀ, ਪਰ ਉੱਥੇ ਕੁਝ ਕੁ ਮੁਸਲਮਾਨ ਇਦਾਂ ਦੇ ਵੀ ਸੀ ਜਿਨ੍ਹਾਂ ਨੇ ਕਾਫੀ ਸੈਲਾਨੀਆਂ ਦੀ ਜਾਨ ਬਚਾਈ ਸੀ, ਪਰ ਇੱਥੇ ਜਿਹੜਾ ਸੋਸ਼ਲ ਮੀਡੀਆ ਜਾਂ ਕੋਈ ਵੀ ਮੀਡੀਆ ਉਹਨਾਂ ਦੀ ਗੱਲ ਨਹੀਂ ਕਰ ਰਿਹਾ। ਇਹਦੇ ਬਾਰੇ ਕੀ ਕਹੋਗੇ?
ਮੀਡੀਆ ਜਿਹੜਾ ਨਾ ਉਹ ਬੀਜੇਪੀ ਦਾ ਖਰੀਦੇ ਹੋਏ ਨੇ। ਇਸ ਵੇਲੇ ਦਿਲ ਤੱਕ ਇਹ ਕਰਦਾ ਕਿ ਮੀਡੀਆ ਵਾਸਤੇ ਵੀ ਕੋਈ ਘਟੀਆ ਸ਼ਬਦ ਵਰਤੇ ਜਾਣ, ਪਰ ਸਾਡੀ ਜ਼ਮੀਰ ਗਵਾਰਾ ਨਹੀਂ ਕਰਦੀ। ਇਹ ਤਾਂ ਉਹਨਾਂ ਦੇ ਕਹਿ ਲਓ ਕਿ ਬਈ ਖਰੀਦੇ ਹੋਏ ਨੇ, ਇਹ ਉਹਨਾਂ ਦੇ ਗੁਲਾਮ ਨੇ ਜਿਹੜਾ ਮੀਡੀਆ ਆ, ਜਿਹੜਾ ਇਸ ਤਰੀਕੇ ਨਾਲ ਬੋਲਦਾ, ਕਿਉਂਕਿ ਬੀਜੇਪੀ ਦੀ ਨੀਤੀ ਰਾਜਨੀਤੀ ਇਹ ਆ ਕਿ ਉਹਨੇ ਹਿੰਦੂ ਮੁਸਲਮਾਨ ਕਰਕੇ ਹੀ ਆਪਣੀ ਰਾਜਨੀਤੀ ਬਰਕਰਾਰ ਰੱਖਣੀ ਆ। ਪਰ ਦੇਸ਼ ਦੇ ਲੋਕ ਜਿਹੜੇ ਹੁਣ ਵੀ ਆਪਸ ਵਿੱਚ ਬਹੁਤ ਸਾਰੇ ਹਿੰਦੂ ਲੋਕ ਸਾਹਮਣੇ ਆਏ ਆ, ਬਹੁਤ ਸਾਰੇ ਹਿੰਦੂ ਲੋਕਾਂ ਨੂੰ ਅਸੀਂ ਸੁਣ ਰਹੇ ਹਾਂ, ਬਹੁਤ ਸਾਰੇ ਹਿੰਦੂ ਲੋਕ ਔਰ ਇਨਫੈਕਟ ਜਿਹੜੇ ਲੋਕ ਉੱਥੇ ਜਿਹੜੇ ਇਸ ਹਮਲੇ ਦਾ ਸ਼ਿਕਾਰ ਹੋਏ ਆ, ਜਿਹੜੇ ਉਹਨਾਂ ਦੇ ਵਿੱਚੋਂ ਬਚਾਏ ਗਏ ਆ, ਉਹ ਮੁਸਲਮਾਨਾਂ ਵੱਲੋਂ ਬਚਾਏ ਗਏ ਆ। ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਰੱਖਿਆ ਗਿਆ, ਉਹਨਾਂ ਵਾਸਤੇ ਹੋਟਲ ਖੋਲ੍ਹੇ ਗਏ ਆ, ਉਹਨਾਂ ਵਾਸਤੇ ਜਿਹੜੇ ਆ ਖਾਣ ਪੀਣ ਦੇ ਪ੍ਰਬੰਧ ਕੀਤੇ ਗਏ ਆ। ਔਰ ਦੇਸ਼ ਦੀ ਸਰਕਾਰ ਨੇ ਕੀ ਕੀਤਾ ਕਿ ਐਨ ਉਸ ਮੌਕੇ ਤੇ ਜਦੋਂ ਪਾਕਿਸਤਾਨ ਨੇ ਕਹਿ ਦਿੱਤਾ ਕਿ ਹਵਾਈ ਉਡਾਣਾਂ ਜਿਹੜੀਆਂ ਪਾਕਿਸਤਾਨ ਦੇ ਵਿੱਚ ਨਹੀਂ ਜਾਣਗੀਆਂ, ਔਰ ਉਹਨਾਂ ਨੇ ਉਡਾਣਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਔਰ ਉਹਨਾਂ ਨੇ ਆਪਣੇ ਕਿਰਾਏ ਜਿਹੜੇ ਨੇ ਉਹ ਚਾਰ ਅੱਠ ਅੱਠ ਗੁਣਾ ਜਿਹੜੇ ਕਿਰਾਏ ਵਧਾ ਕੇ ਰੱਖ ਦਿੱਤੇ। ਦੇਸ਼ ਦੀ ਸਰਕਾਰ ਦਾ ਉਹਦੇ ਤੇ ਕੋਈ ਧਿਆਨ ਨਹੀਂ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ ਇਸ ਮੁਲਕ ਦਾ ਇਹ ਇੱਕ ਖੂਬਸੂਰਤ ਗੁਲਦਸਤਾ ਆ, ਇਹਨੇ ਇਕੱਠੇ ਹੀ ਰਹਿਣਾ ਆ। ਬੀਜੇਪੀ ਸਰਕਾਰ ਜਿੰਨੀ ਮਰਜ਼ੀ ਜ਼ੋਰ ਲਾ ਲਵੇ, ਜਿੰਨੀ ਮਰਜ਼ੀ ਨਫ਼ਰਤ ਫੈਲਾ ਲਵੇ, ਔਰ ਕੋਈ ਨਾ ਕੋਈ ਐਸਾ ਜ਼ਰੂਰ ਕੁਛ ਨਾ ਕੁਛ ਹੋ ਜਾਂਦਾ ਜਿੱਥੇ ਫਿਰ ਇਹੀ ਸਬੂਤ ਮਿਲਦਾ ਕਿ ਹਿੰਦੂ ਮੁਸਲਮਾਨ ਜਿਹੜੇ ਨੇ ਉਹ ਦੋ ਨਹੀਂ ਹੈਗੇ, ਸਿੱਖ ਈਸਾਈ ਸਾਰੇ ਇਹ ਦੋ ਚਾਰ ਨਹੀਂ ਹੈਗੇ, ਇੱਕੋ ਹੀ ਇੱਕੋ ਹੀ ਨੇ। ਉਹ ਸਾਰੇ ਆਪਣੇ ਦੇਸ਼ ਨੂੰ ਔਰ ਸਾਰੇ ਇਨਸਾਨੀਅਤ ਨੂੰ ਪਿਆਰ ਕਰਦੇ
ਮੈਮ, ਪਾਕਿਸਤਾਨ ਦੇ ਵੱਲੋਂ ਵੀ ਇੱਕ ਪ੍ਰਤੀਕਿਰਿਆ ਆਈ ਹੈ, ਜਿਹਦੇ ਪੰਜਾਬ ਇੰਡੀਆ ਦੇ ਵੱਲੋਂ ਵੀਜ਼ੇ ਰੱਦ ਕੀਤੇ ਗਏ ਸੀ, ਪਰ ਪਾਕਿਸਤਾਨ ਵੱਲੋਂ ਜਿਹੜੇ ਵੀਜ਼ੇ ਰੱਦ ਕੀਤੇ ਗਏ ਉਹਨਾਂ ਵਿੱਚੋਂ ਪੰਜਾਬੀਆਂ ਦੇ ਵੀਜ਼ੇ ਛੱਡ ਕੇ ਬਾਕੀ ਸਾਰੇ ਵੀਜ਼ੇ ਰੱਦ ਕਰ ਦਿੱਤੇ। ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਆ। ਦੇਖੋ, ਜਦੋਂ ਦੇਸ਼ ਦੀ ਜਿਹੜੀ ਹਾਕਮ ਆ, ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਸਿਆਸਤ ਧਰਮ ਦੇ ਆਧਾਰ ਤੇ ਖੇਡੇਗਾ, ਜਦੋਂ ਗੁਆਂਢੀ ਮੁਲਕਾਂ ਨੂੰ ਪਤਾ ਲੱਗ ਗਿਆ ਇਹਨਾਂ ਦੀ ਕਮਜ਼ੋਰੀ ਦਾ, ਤਾਂ ਉਹ ਕਿਉਂ ਨਹੀਂ ਖੇਡਣਗੇ ਧਰਮ ਦੇ ਆਧਾਰ ਤੇ?
ਉਹਨਾਂ ਨੇ ਵੀ ਉਹੀ ਪੱਤਾ ਜਿਹੜਾ ਅਖਤਿਆਰ ਕੀਤਾ, ਜਿਹੜਾ ਕਿ ਬਹੁਤ ਮਾੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਭਵਿੱਖ ਵਾਸਤੇ ਵੀ ਬੜਾ ਮਾੜੀਆਂ ਚੀਜ਼ਾਂ ਨੇ। ਪਰ ਸਿੱਖ ਐਸੇ ਨਹੀਂ ਹੈਗੇ ਕਿ ਵੀ ਬੇਹਿੱਸ ਨਹੀਂ ਹੈਗੇ ਕਿ ਵੀ ਉਹ ਇਹਨਾਂ ਦੀਆਂ ਇਹੋ ਜਿਹੀਆਂ ਚਾਲਾਂ ਦੇ ਵਿੱਚ ਆ ਜਾਣਗੇ। ਔਰ ਇਹ ਇਸ ਇਹ ਇਸੇ ਮੁਲਕ ਨੇ ਸ਼ੁਰੂ ਕੀਤਾ, ਇਹ ਬੀਜੇਪੀ ਨੇ ਸ਼ੁਰੂ ਕੀਤਾ ਔਰ ਬੀਜੇਪੀ ਜਿਹੜੀ ਆ ਇਹਦੀ ਸਾਰੀ ਜ਼ਿੰਮੇਵਾਰ ਆ ਜੋ ਕੁਝ ਵੀ ਇਹ ਸਾਰਾ ਕੁਝ ਹੋ ਰਿਹਾ।